ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਅੱਜ 27 ਦਸੰਬਰ 2025 ਹੈ ਔਰ ਪੂਰੇ ਇਸ ਹਫ਼ਤੇ ਦੀ ਸਿਆਸਤ ਕੀ ਕਹਿੰਦੀ ਹੈ, ਉਸ ਦੇ ਉੱਤੇ ਨਜ਼ਰ ਮਾਰਾਂਗੇ। ਸਭ ਤੋਂ ਪਹਿਲਾਂ ਤੇ ਮਾਨ ਸਰਕਾਰ ਦਾ ਬਹੁਤ-ਬਹੁਤ ਸ਼ੁਕਰੀਆ ਹੈ, ਕਿਉਂਕਿ ਮੈਨੂੰ ਯਾਦ ਹੈ ਕਿ ਇੱਕ ਦਹਾਕਾ ਪਹਿਲਾਂ ਜਾਂ ਦੋ ਦਹਾਕੇ ਪਹਿਲਾਂ ਪੰਜਾਬ ਦੀਆਂ ਸੜਕਾਂ ਦੇ ਵਿੱਚ ਜਿਹੜੇ ਧਨਾਢ ਹੁੰਦੇ ਸੀਗੇ, ਉਹੀ ਟਰਾਂਸਪੋਰਟੀਏ ਕਹਾਏ ਜਾਂਦੇ ਸੀ, ਉਹਨਾਂ ਦੀਆਂ ਹੀ ਬੱਸਾਂ ਚੱਲਦੀਆਂ ਹੁੰਦੀਆਂ ਸੀਗੀਆਂ। ਔਰ ਇਸੇ ਦੇ ਮੁਤੱਲਕ ਆਮ ਆਦਮੀ ਪਾਰਟੀ, ਭਗਵੰਤ ਮਾਨ ਸਰਕਾਰ ਨੇ ਜਿਹੜੇ ਨਵੇਂ ਬੱਸ ਪਰਮਿਟਸ ਦਿੱਤੇ ਨੇ, ਉਸ ਦੇ ਉੱਤੇ ਬਹੁਤ ਨਵੇਂ ਚਿਹਰੇ ਜਿਹੜੇ ਨੇ ਮਿੰਨੀ ਬੱਸਾਂ ਵਾਲੇ ਹੁਣ ਆਪਣੇ ਆਪ ਨੂੰ ਆਪਣੀ ਪਿੱਠ ਥਪਥਪਾਉਣਗੇ ਕਿ ਉਹ ਵੀ ਟਰਾਂਸਪੋਰਟੀਏ ਕਹਾਏ ਜਾਣਗੇ। ਇਸ ਤੇ ਮਾਨ ਸਰਕਾਰ ਦਾ ਬਹੁਤ ਬਹੁਤ ਮੈਂ ਉਹਨੂੰ ਵਧਾਈ ਦਿੰਦਾ। ਔਰ ਇੱਕ ਛੋਟੀ ਜਿਹੀ ਕਾਰਟੂਨ ਉਹਨਾਂ ਨੇ ਫਿਲਮ ਬਣਾਈ ਹੈ, ਉਹ ਵੀ ਦੇਖ ਲੈਂਦੇ ਹਾਂ। ਔਰ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਕੋਲ ਇਸ ਹਫ਼ਤੇ ਕੀ ਸਟਰੋਂਗ ਸੂਟ ਹੈਗੇ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਔਰ ਆਮ ਆਦਮੀ ਪਾਰਟੀ ਕੋਲ ਕਿਹੜੇ ਮੁੱਦੇ ਨੇ ਜਿਸ ਤੇ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਦੀ ਪਈ ਹੈ। ਤੁਸੀਂ ਰਿਪੋਰਟ ਦੇ ਆਖਿਰ ਤੱਕ ਬਣੇ ਰਹੋ। ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਇੱਕ ਛੋਟੀ ਜਿਹੀ ਕਾਰਟੂਨ ਫਿਲਮ ਰਿਲੀਜ਼ ਕੀਤੀ ਗਈ ਹੈ, ਉਹ ਦੇਖ ਲੈਂਦੇ ਹਾਂ।
<laughs> ਰੋਕੋ ਬੱਸਾਂ, ਤੁਹਾਡੇ ਪਰਮਿਟ ਕੈਂਸਲ। ਹੁਣ ਸਾਰੇ ਪਾਸੇ ਸਾਡੀਆਂ ਬੱਸਾਂ ਚੱਲਣਗੀਆਂ।
ਬਿਲਕੁਲ ਨਹੀਂ, ਤੁਸੀਂ ਆਮ ਲੋਕਾਂ ਦਾ ਹੱਕ ਨਹੀਂ ਖੋਹ ਸਕਦੇ।
ਧੰਨਵਾਦ ਮਾਨ ਸਾਹਿਬ।
ਇਕੱਲੀ ਸਿਆਸਤ ਨਹੀਂ, ਪਰਿਵਾਰਾਂ ਦੇ ਕਬਜ਼ੇ ਚੋਂ ਪੰਜਾਬ ਦੇ ਕਾਰੋਬਾਰ ਵੀ ਆਜ਼ਾਦ ਕਰਵਾ ਰਹੇ ਹਾਂ।
ਮਿੰਨੀ ਬੱਸ ਆਪਰੇਟਰਾਂ ਨੂੰ ਸਵੈ ਰੁਜ਼ਗਾਰ ਦੇਣ ਲਈ ਧੰਨਵਾਦ ਮਾਨ ਸਾਹਿਬ।
ਦੋਸਤੋ, ਇਹ ਤੇ ਆਮ ਆਦਮੀ ਪਾਰਟੀ ਦਾ ਪਲੱਸ ਪੁਆਇੰਟ ਹੋ ਗਿਆ ਔਰ ਹੁਣ ਸ਼੍ਰੋਮਣੀ ਅਕਾਲੀ ਦਲ ਕੋਲ ਕਿਹੜਾ ਪਲੱਸ ਪੁਆਇੰਟ ਹੈ ਜਿਹੜਾ ਸਾਹਮਣੇ ਆਇਆ ਹੈ ਔਰ ਉਹ ਵੀ ਵੀਡੀਓ ਦੇ ਰੂਪ ਦੇ ਵਿੱਚ ਸਾਹਮਣੇ ਆਇਆ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੇ ਇਹ ਪੋਸਟ ਨੂੰ ਸਾਂਝਾ ਕਰਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤਾਂ ਕੀਤਾ ਹੈ, ਪਰ ਜਗ੍ਹਾ ਕਿਹੜੀ ਹੈ ਉਹ ਨਹੀਂ ਦੱਸਿਆ ਗਿਆ ਹੈ। ਇੱਕ ਵੀਡੀਓ ਨਸ਼ਰ ਕੀਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੇ official ਪੇਜ ਦੇ ਉੱਤੇ, ਜਿਸ ਦੇ ਵਿੱਚ ਇੱਕ ਔਰਤ ਬਾਕਾਇਦਾ ਉਸ ਦੇ ਘਰ ਦੇ ਵਿੱਚ ਪੂਰਾ ਪਿੰਡ ਗਿਆ ਹੋਇਆ ਹੈ ਔਰ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਜੋ ਦਾਅਵੇ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ, ਉਹ ਬਿਲਕੁਲ ਖੋਖਲੇ ਹੁੰਦੇ ਹੋਏ ਨਜ਼ਰ ਆ ਰਹੇ, ਕਿਉਂਕਿ ਉਸ ਔਰਤ ਤੇ ਜਿਸ ਤੇ ਇਲਜ਼ਾਮ ਲੱਗ ਰਹੇ, ਉਹ ਕਹਿ ਰਹੀ ਹੈ ਕਿ ਪੰਜਾਬ ਪੁਲਿਸ ਦੇ ਬਿਲਕੁਲ ਸਾਹਮਣੇ ਕਹਿ ਰਹੀ ਹੈ ਕਿ ਪੁਲਿਸ ਤੇ ਜੀ ਮਹੀਨਾ ਲੈ ਰਹੀ ਹੈ ਔਰ ਮਹੀਨਾ ਅਸੀਂ, ਜਿਹੜੀ ਉਹ ਕੁੜੀ ਹੈ ਜਿਹੜੀ ਨਸ਼ਾ ਵੇਚਦੀ ਹੈ, ਉਹ ਦੇ ਵੀ ਰਹੀ ਹੈ। ਔਰ ਪੁਲਿਸ ਵਾਲੇ ਜਦੋਂ ਹੀ ਇਹ ਸੁਣਦੇ ਨੇ, ਉਹ 2 ਮਿੰਟ ਦੇ ਵਿੱਚ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਇਹ ਵੀਡੀਓ ਵੀ ਇੱਕ ਵਾਰ ਜ਼ਰੂਰ ਦੇਖ ਲਿਓ। ਔਰ ਉਸ ਤੋਂ ਬਾਅਦ ਬਾਲ ਦਿਵਸ ਤੇ ਜੋ ਪਿਛਲੇ ਹਫ਼ਤੇ ਦੀ ਚਰਚਾ ਛਿੜੀ ਹੋਈ ਹੈ ਨਾਮ ਨੂੰ ਲੈ ਕੇ, ਉਸ ਦੇ ਉੱਤੇ ਗੱਲਬਾਤ ਕਰਾਂਗੇ।
ਸਰਪੰਚ ਸਾਹਿਬ, ਇਹ ਗੱਲ ਇੱਧਰ ਮੂੰਹ ਤੇ ਕਿਹਾ ਜੇ, ਕੀ ਕਰ ਰਹੇ ਹੋ? ਇੱਕ ਮਿੰਟ ਦੱਸੋ।
ਮਹੀਨਾ ਇਹਨਾਂ ਨੂੰ ਦਿੰਦੇ ਰਹੇ ਨੇ, ਉਹਨਾਂ ਦਾ ਸਮਾਨ ਵਧਾ।
ਮਹੀਨਾ ਇਹਨਾਂ ਨੂੰ ਦਿੰਦੇ ਰਹੇ ਨੇ, ਉਹਨਾਂ ਦਾ ਸਮਾਨ ਵਧਾ
ਇਸ ਬਾਰੇ ਕੀ ਬੋਲੋਗੇ ਜੀ?
ਥਾਣੇ ਕਿਹੜੇ ਨੂੰ ਦਿੰਦੇ ਨੇ? ਐਵੇਂ ਝੂਠ ਠੋਕੀ ਖੜੀ।
ਤੁਸੀਂ ਐਦਾਂ ਜਾ ਰਹੇ ਹੋ, ਇਹਨਾਂ ਤੇ ਕੀ ਕਰਨੀ ਕਾਰਵਾਈ, ਉਹ ਵੀ ਦੱਸ ਕੇ ਤੇ ਜਾਓ। ਹਾਂਜੀ, ਕੋਈ ਐਵੇਂ ਕਿਵੇਂ ਜਾਓ? ਹਾਂ, ਐਵੇਂ ਨਹੀਂ ਜਾ ਸਕਦੇ। ਸਾਨੂੰ ਦੱਸ ਕੇ ਜਾਓ, ਇਹਨਾਂ ਤੇ ਕੀ ਕਾਰਵਾਈ ਕਰੋਗੇ।
ਵੈਲ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਪੁਲਿਸ ਦੇ ਜ਼ਰੀਏ ਆਮ ਲੋਕਾਂ ਦੇ ਕੋਲੋਂ ਪੈਸੇ ਮਹੀਨੇ ਦੇ ਰੂਪ ਦੇ ਵਿੱਚ ਲਏ ਜਾ ਰਹੇ ਨੇ। ਜਿਹੜਾ ਤੇ ਪੈਸੇ ਦਿੰਦਾ ਹੈ, ਉਹ ਤੇ ਠੀਕ ਹੈ, ਜਿਹੜਾ ਨਹੀਂ ਦਿੰਦਾ, ਉਸ ਦੇ ਉੱਤੇ ਜਿਹੜੀ ਉਹ ਕਾਰਵਾਈ ਕਰ ਦਿੱਤੀ ਜਾਂਦੀ ਹੈ ਔਰ ਫਿਰ ਇਹ ਦਿਖਾ ਦਿੱਤਾ ਜਾਂਦਾ ਹੈ ਕਿ ਆਹ ਦੇਖੋ, ਅਸੀਂ ਕਾਰਵਾਈ ਕਰ ਰਹੇ ਹਾਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ, ਜੋ ਇਸ ਵੀਡੀਓ ਦੇ ਵਿੱਚ ਤੁਸੀਂ ਦੇਖਿਆ। ਹੁਣ ਬਾਲ ਦਿਵਸ ਤੇ ਗੱਲ ਕਰਦੇ ਹਾਂ। 2019 ਦੀ ਬੀਬੀ ਹਰਸਿਮਰਤ ਕੌਰ ਬਾਦਲ ਦੀ ਇੱਕ ਪੋਸਟ ਜਿਹੜੀ ਹੈ, ਉਹ ਬਲਤੇਜ ਪੰਨੂ ਨੇ ਸਾਂਝੀ ਕੀਤੀ ਔਰ ਉਸ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਹੈ ਜੋ ਉਹ ਬਾਲ ਦਿਵਸ ਨਾਮ ਦੇ ਉੱਤੇ ਬੂਰ ਪਾ ਰਹੇ ਨੇ ਕਿ ਇਹ ਨਾਮ ਜਿਹੜਾ ਹੈ ਔਰ ਇਸ ਨੂੰ ਚਿਲਡਰਨਸ ਡੇ ਵੀ ਉਹਨਾਂ ਨੇ ਹੈਸ਼ਟੈਗ ਕਰ ਕੇ ਲਗਾਇਆ ਔਰ ਬਕਾਇਦਾ ਇਸ ਦੇ ਉੱਤੇ ਬਲਤੇਜ ਪੰਨੂ, ਮੀਡੀਆ ਇੰਚਾਰਜ ਆਮ ਆਦਮੀ ਪਾਰਟੀ ਨੇ ਪ੍ਰੈਸ ਕਾਨਫਰੰਸ ਕੀਤੀ। ਆਪਾਂ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਚੱਲਦੇ ਹਾਂ ਔਰ ਤੁਹਾਨੂੰ ਦਿਖਾਉਂਦੇ ਹਾਂ ਕਿ ਬਲਤੇਜ ਪੰਨੂ ਨੇ ਕੀ ਸਬੂਤ ਪੇਸ਼ ਕੀਤੇ ਨੇ। ਔਰ ਇਸ ਪੂਰੇ ਪ੍ਰੈਸ ਕਾਨਫਰੰਸ ਹੋਏ ਨੂੰ ਇੱਕ ਦੋ ਦਿਨ ਹੋ ਚੁੱਕੇ ਨੇ, ਇਸ ਦੇ ਬਾਵਜੂਦ ਵੀ ਸ਼੍ਰੋਮਣੀ ਅਕਾਲੀ ਦਲ ਦਾ ਇਸ ਦੇ ਉੱਤੇ ਹਾਲੇ ਤੱਕ ਕੋਈ ਵੀ ਜਵਾਬ ਨਹੀਂ ਆਇਆ। ਜੇ ਨਹੀਂ ਆਇਆ ਤਾਂ ਇਸ ਤੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਵਾਕਈ ਇਹ ਪੋਸਟ ਉਹਨਾਂ ਨੇ ਕੀਤੀ ਹੋਏਗੀ। ਇਸ ਤੋਂ ਬਾਅਦ ਇਸੇ ਹੀ ਪੋਸਟ ਦੇ ਉੱਤੇ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਿਆ। ਉਹ ਬਾਈਟ ਵੀ ਤੁਹਾਨੂੰ ਸੁਣਾਉਂਦੇ ਹਾਂ।
ਇਸ ਕਰਕੇ ਕਰ ਰਿਹਾ ਕਿ ਹਰਸਿਮਰਤ ਕੌਰ ਬਾਦਲ ਹੋਰਾਂ ਨੇ 2019 ਦੇ ਵਿੱਚ ਇਹ ਟਵੀਟ ਕੀਤਾ ਸੀਗਾ, ਜਿਹਦੇ ਵਿੱਚ ਫੋਟੋ ਜਿਹੜੀ ਸਾਹਿਬਜ਼ਾਦਿਆਂ ਦੀ ਹੈ ਔਰ ਇਹਨੂੰ ਬਾਲ ਦਿਵਸ ਦੇ ਤੌਰ ਦੇ ਉੱਤੇ ਜਿਹੜਾ ਜੀ ਕਿਹਾ ਸੀਗਾ ਕਿ ਬਾਲ ਦਿਵਸ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਕੀਤਾ ਜਾਣਾ ਚਾਹੀਦਾ ਹੈ। ਹੱਕ, ਸੱਚ ਤੇ ਧਰਮ ਦੀ ਰਾਖੀ ਲਈ ਉਹਨਾਂ ਦੀ ਕੀਤੀ ਕੁਰਬਾਨੀ ਵਿਸ਼ਵ ਇਤਿਹਾਸ 'ਚ ਅਦੁੱਤੀ ਹੈ ਤੇ ਉਹਨਾਂ ਦੇ ਨਾਂ ਤੇ ਮਨਾਇਆ ਬਾਲ ਦਿਵਸ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਹੀ ਸੇਧਾਂ ਦਿੰਦਾ ਰਹੇਗਾ। #Children'sDay।
Shiromani Akali Dal ਦੇ ਸੀਨੀਅਰ ਲੀਡਰ ਨੇ ਜਿਹੜੇ ਅੱਜ ਵਿਰੋਧ ਕਰਦੇ ਨੇ, ਉਹੀ ਇਹ ਕਹਿੰਦੇ ਸੀਗੇ ਕਿ ਹਾਂ, ਵੀਰ ਬਾਲ ਦਿਵਸ ਦੇ ਤੌਰ ਤੇ ਮਨਾਇਆ ਜਾਣਾ ਚਾਹੀਦਾ ਹੈ। ਇਹ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡਾ ਬਲੀਦਾਨ ਹੈ, ਇਸ ਬਲੀਦਾਨ ਨੂੰ ਨਤਮਸਤਕ ਹੋਣਾ ਚਾਹੀਦਾ ਹੈ। ਉਹਨਾਂ ਦੇ ਟਵੀਟ ਪਏ ਨੇ ਜੀ ਉਹਨਾਂ ਤਰੀਕਾਂ ਦੇ 2019 ਦੇ। ਸੋ ਸ਼ਾਇਦ ਜਾਂ ਤਾਂ ਫਿਰ ਆਪ ਨਹੀਂ ਬਿਆਨ ਦੇ ਕੇ ਯਾਦ ਰੱਖਦੇ ਹੋਣੇ, ਜਾਂ ਫਿਰ ਉਹਨਾਂ ਨੂੰ ਧਰਮ ਨਾਲ ਜਾਂ ਵਿਰਸੇ ਨਾਲ ਕੋਈ ਲੈਣਾ ਦੇਣਾ ਨਹੀਂ।
ਇਹ ਤੇ ਹੋ ਗਈ ਜੀ ਆਮ ਆਦਮੀ ਪਾਰਟੀ ਦੀ ਗੱਲ। ਔਰ ਸ਼੍ਰੋਮਣੀ ਅਕਾਲੀ ਦਲ ਦਾ ਵੀ ਜੇ ਪੁਆਇੰਟ ਦੇਖਿਆ ਜਾਵੇ ਤੇ ਬਿਲਕੁਲ ਵੈਲਿਡ ਪੁਆਇੰਟ ਹੈ। ਉਹਨਾਂ ਨੇ ਇੱਕ ਵੀਡੀਓ ਸ਼ੇਅਰ ਕੀਤੀ ਹੈ ਜਿਸ ਦੇ ਵਿੱਚ ਜਦੋਂ ਮੁੱਖ ਮੰਤਰੀ ਸਾਹਿਬ ਫਤਿਹਗੜ੍ਹ ਸਾਹਿਬ ਜਾ ਰਹੇ ਸੀਗੇ ਤਾਂ ਪੂਰਾ 1-2 ਘੰਟੇ ਤੱਕ ਰਸਤੇ ਵਿੱਚ VIP culture ਦਿਖਾਉਂਦੀ ایہہ ویڈیو ہے، جس دے وچ 1-2 گھنٹے لوک جیہڑے پریشان ہوئے اور اوہناں نے باقاعدہ ویڈیو بنائی کہ آہ دیکھو، مکھ منتری صاحب دا قافਲਾ جیہڑا پچھے نظر آ رہیا ہے جاندا ہویا اور لوک پریشان نیں۔ اور ایہہ اوہی پارٹی ہے جیہڑی VIP culture دے خلاف گل بات کردی ہوندی سیگی اور مدعے چکدی ਸੀ۔
ਕੋਈ ਗੱਲ ਨਹੀਂ ਭਰਾ, ਕੋਈ ਗੱਲ ਨਹੀਂ। ਦੋਸਤੋ, ਭਗਵੰਤ ਮਾਨ ਜੀ ਦਾ ਬਿਆਨ ਸੀਗਾ ਕਿ ਅਸੀਂ ਆਮ ਸੰਗਤ ਨੂੰ ਪਰੇਸ਼ਾਨ ਨਹੀਂ ਕਰਾਂਗੇ ਜੀ। ਤੇ ਆਹ ਤੁਸੀਂ ਦੇਖ ਰਹੇ ਹੋ, ਮੰਤਰੀਆਂ ਦੀਆਂ ਗੱਡੀਆਂ ਆ ਰਹੀਆਂ, ਮੰਤਰੀਆਂ ਦੀਆਂ ਗੱਡੀਆਂ ਲੰਘ ਰਹੀਆਂ ਤੇ ਪੂਰਾ ਟ੍ਰੈਫਿਕ। ਕੋਈ ਗੱਲ ਨਹੀਂ ਬਾਈ ਯਾਰ, ਮੈਂ ਕੋਈ ਗਲਤ ਕਰ ਰਿਹਾ? ਇਹ ਇਹਨਾਂ ਦੇ ਬਿਆਨ ਤੇ ਹੀ ਗੱਲ ਕਰ ਰਿਹਾ ਨਾ ਮੈਂ। ਤੇ ਪਬਲਿਕ ਨੂੰ ਹੈਰਾਨ ਕਰਨ ਵਾਸਤੇ ਆ ਦੇਖੋ, 1 ਘੰਟੇ ਤੋਂ ਟ੍ਰੈਫਿਕ ਪੂਰਾ ਜਾਮ ਕਰਿਆ ਹੋਇਆ ਹੈ ਤੇ ਸਾਧ ਸੰਗਤ ਮੱਥਾ ਟੇਕਣ ਲਈ ਜਾ ਰਹੀ ਸੀ। VIP ਸਹੂਲਤਾਂ ਤੁਸੀਂ ਦੇਖ ਰਹੇ ਹੋ, ਰੋਡ ਬੰਦ ਕੀਤਾ ਹੋਇਆ ਹੈ। ਇਹ ਹੈ ਜੀ ਸਾਡਾ VIP culture. Fatehgarh Sahib ਖੜ੍ਹੇ ਆ ਜੀ, ਸੰਗਤ ਨੂੰ ਰੋਕਿਆ ਗਿਆ ਬਹੁਤ ਲੰਬੇ ਸਮੇਂ ਤੋਂ। ਆਉਣ ਦੀ ਉਡੀਕ ਦੇ ਵਿੱਚ ਸੀ। ਕਿੰਨਾ ਚਿਰ ਹੋ ਗਿਆ ਤੁਹਾਨੂੰ ਖੜ੍ਹਿਆਂ ਨੂੰ?
ਦੋਸਤੋ, ਅਸੀਂ ਸਾਰੀਆਂ ਜੇਹੜੀਆਂ ਵੀਡੀਓਜ਼ ਦੇਖੀਆਂ ਔਰ ਮੈਨੂੰ ਜੇਹੜੀ ਇੱਕ ਚੀਜ਼ ਇੱਥੇ ਖਟਕ ਰਹੀ ਹੈ ਔਰ ਇਨ ਕਾਮਨ ਲੱਗ ਰਹੀ ਹੈ ਦੋਨੋਂ ਹੀ ਪਾਰਟੀਆਂ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਔਰ ਆਮ ਆਦਮੀ ਪਾਰਟੀ, ਜੋ ਕਿ 2027 ਦੇ ਵਿੱਚ ਇੱਕ ਦੂਜੇ ਦੇ ਨਾਲ ਟਕਰਾਉਣ ਦੇ ਲਈ ਜਾ ਰਹੀਆਂ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸਟਰੋਂਗ ਸੂਟ ਦੇ ਤੌਰ ਤੇ ਉੱਭਰਦੀ ਹੋਈ ਨਜ਼ਰ ਆ ਰਹੀ ਹੈ। ਦੇਖੋ, ਜਿੱਥੇ ਤੇ ਸ਼੍ਰੋਮਣੀ ਅਕਾਲੀ ਦਲ ਆਮ ਆਦਮੀ ਪਾਰਟੀ ਨੂੰ ਘੇਰਦੀ ਪਈ ਹੈ, ਜਿਹੜੇ ਜਿਹੜੇ ਮੁੱਦਿਆਂ ਤੇ, VIP culture ਦੇ ਉੱਤੇ ਉਹਨਾਂ ਨੇ ਘੇਰਿਆ, ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ, ਉੱਤੇ ਘੇਰਿਆ, ਉਸ ਮੁੱਦਿਆਂ ਤੇ ਆਮ ਆਦਮੀ ਪਾਰਟੀ ਕਦੀ ਵੀ ਜਵਾਬਦੇਹੀ ਜਿਹੜੀ ਆ ਉਹ ਨਹੀਂ ਕਰੇਗੀ। ਇਸ ਦਾ ਮਤਲਬ ਜਦੋਂ ਤੁਹਾਡੇ ਕੋਲ ਕੋਈ ਸਵਾਲ ਪੁੱਛੇ, ਤੁਸੀਂ ਜਵਾਬ ਨਹੀਂ ਦਿੱਤਾ, ਇਸ ਦਾ ਮਤਲਬ ਤੁਹਾਡੀ ਕਿਤੇ ਨਾ ਕਿਤੇ ਤੁਹਾਨੂੰ ਪਤਾ ਹੈ ਕਿ ਇੱਥੇ ਸਾਡਾ ਲੂਪ ਹੋਲ ਹੈਗਾ ਹੈ। ਸਿਮਿਲਰਲੀ, ਜਦੋਂ ਆਮ ਆਦਮੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕੋਈ ਸਬੂਤ ਲੈ ਕੇ ਸਾਹਮਣੇ ਆਏਗੀ, ਹੁਣ ਮਿੰਨੀ ਬੱਸਾਂ ਦਾ ਤੁਸੀਂ ਮਸਲਾ ਲੈ ਲਓ ਔਰ ਇਸ ਦੇ ਨਾਲ ਹੀ ਤੁਸੀਂ ਜਿਹੜੀ ਬੀਬੀ ਹਰਸਿਮਰਤ ਕੌਰ ਬਾਦਲ ਦੀ ਪੋਸਟ ਲੈ ਲਓ। ਸੋ ਉਹਨਾਂ ਨੂੰ ਪਤਾ ਹੈ ਕਿ ਸਾਡਾ ਇੱਥੇ ਕਿਤੇ ਨਾ ਕਿਤੇ ਲੂਪ ਹੋਲ ਹੈ, ਉਹ ਇਸ ਦੇ ਉੱਤੇ ਕੋਈ ਵੀ ਸਿਆਸਤ ਨਹੀਂ ਖੇਡ ਰਹੇ, ਕਿਉਂਕਿ ਕੋਈ ਵੀ ਸਿਆਸਤ ਜੇ ਉਹਨਾਂ ਨੇ ਖੇਡਣੀ ਹੁੰਦੀ ਤੇ ਬਿਲਕੁਲ 1-2 ਦਿਨਾਂ ਦਾ ਸਮਾਂ ਉਹਨਾਂ ਨੂੰ ਦਿੱਤਾ ਗਿਆ, ਉਹਨਾਂ ਨੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਪੇਜ ਦੇ ਉੱਤੇ ਪਾ ਕੇ ਹੁਣ ਨੂੰ ਜਵਾਬ ਦੇ ਦਿੱਤਾ ਹੋਣਾ ਸੀ। ਜੇ ਉਹਨਾਂ ਨੇ ਜਵਾਬ ਨਹੀਂ ਦਿੱਤਾ, ਸੋ ਕਿਤੇ ਨਾ ਕਿਤੇ ਦੋਨੋਂ ਹੀ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਲੂਪ ਹੋਲਸ ਹੈਗੇ ਨੇ। ਜਿਹੜਾ ਉਹਨਾਂ ਦਾ ਸਟਰੋਂਗ ਸੂਟ ਹੈ, ਉਹ ਉਸ ਮੁੱਦਿਆਂ ਨੂੰ ਚੁੱਕਦੇ ਨੇ, ਜਿਹੜਾ ਆਮ ਆਦਮੀ ਪਾਰਟੀ ਦਾ ਸਟਰੋਂਗ ਸੂਟ ਹੈ, ਉਹ ਉਹਨਾਂ ਮੁੱਦਿਆਂ ਨੂੰ ਚੁੱਕ ਕੇ ਵਿਰੋਧੀਆਂ ਨੂੰ ਘੇਰ ਰਹੇ ਨੇ। ਇਹ ਅੱਜ ਕੱਲ੍ਹ ਦੀ ਜਿਹੜੀ ਹੈ ਉਹ ਸਿਆਸਤ ਹੈਗੀ ਹੈ। ਤੁਸੀਂ ਇਸ ਦੇ ਬਾਰੇ ਕੀ ਸਮਝਦੇ ਹੋ, ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ।